ਦਾ ਉਹ ਪ੍ਰਗਟਾਵਾ ਕਰਕੇ ਬਾਹਰ ਨਿਕਲੇਗਾ।
ਆਮੇਨ।
ਹਾਲੇਲੂਇਆ।
ਹਾਲੇਲੂਇਆ।
ਇਹ ਤੋਂ ਅਲੱਗ ਨਹੀਂ ਕੁਝ ਪੇਸ਼ ਕਰੇਗਾ, ਕਿਉਂਕਿ ਜੋ ਉਹਦੇ ਕੋਲ ਕੁਝ ਹੈਗਾ ਉਹੀ ਪ੍ਰਗਟ ਕਰੇਗਾ।
ਆਮੇਨ। ਆਮੇਨ।
ਹਾਲੇਲੂਇਆ। ਆਮੇਨ, ਆਮੇਨ। ਪ੍ਰਭੂ ਦੇ ਨਾਮ ਦੀ ਤਾਰੀਫ ਹੋਵੇ। ਇਸ ਲਈ ਮੇਰੇ ਭੈਣ ਤੇ ਭਰਾਵੋ, ਪ੍ਰਭਾਵ ਜੋ ਸਿਖਰ ਤੇ ਜਾਂਦਾ ਹੈ, ਹਾਲੇਲੂਇਆ, ਜਦੋਂ ਆਪਣੇ ਉਹ ਚਰਮ ਸੀਮਾ ਤੇ ਪਹੁੰਚਦਾ ਹੈ, ਆਪਣੇ ਚੋਟੀ ਤੇ ਜਾਂਦਾ ਹੈ, ਸਿਖਰ ਦੇ ਸਿਰੇ ਤੇ ਪਹੁੰਚਦਾ ਹੈ, ਤਾਂ ਉਹ ਆਪਣਾ ਇੱਕ ਪ੍ਰਭਾਵ ਲੈ ਕੇ ਆਉਂਦਾ ਹੈ, ਜਿਹਦਾ ਪ੍ਰਭਾਵ ਜਿਹਦੇ ਉੱਤੇ ਪੈ ਗਿਆ, ਉਧਰ ਨੂੰ ਚੱਲ ਪਿਆ, ਉਹਨੇ ਪ੍ਰਗਟ ਕਰ ਲਈ ਹੈ।
ਹਾਲੇਲੂਇਆ। ਆਮੇਨ, ਆਮੇਨ।
ਹਾਲੇਲੂਇਆ। ਕਿਸੇ ਦੇ ਉੱਤੇ ਕੋਈ ਜ਼ਬਰਦਸਤੀ ਨਹੀਂ, ਆਜ਼ਾਦ ਇੱਛਾ ਨਾਲ ਹੈ। ਹਾਲੇਲੂਇਆ, ਆਮੇਨ। ਉਹ ਪ੍ਰਭਾਵ ਜਿਸ ਚੀਜ਼ ਦਾ ਪੈ ਗਿਆ, ਉਹਨੇ ਆਪਣਾ ਪ੍ਰਤੀਫਲ ਪ੍ਰਾਪਤ ਕਰ ਲਿਆ।
ਆਮੇਨ।
ਕਿਉਂ ਅੱਜ ਇਹ ਆਇਤ ਦੁਹਰਾਈ ਜਾਂਦੀ ਹੈ ਜਦੋਂ ਜਨਾਜ਼ਾ ਲੋਕਾਂ ਦਾ ਪੜਿਆ ਜਾਂਦਾ ਮਸੀਹ ਲੋਕਾਂ ਦੇ ਲਈ ਜਾਂ ਮੈਮੋਰੀਅਲ ਤੇ ਇਹ ਆਇਤ ਕਿਉਂ ਪੇਸ਼ ਕੀਤੀ ਜਾਂਦੀ ਹੈ ਕਿ ਧੰਨ ਉਹ ਮਨੁੱਖ, ਇੱਕ ਆਵਾਜ਼ ਇਹ ਮੈਨੂੰ ਕਹਿੰਦੇ ਸੁਣੀ ਕਿ ਲਿਖ ਲਾ, ਧੰਨ ਉਹ ਮੁਰਦੇ ਜਿਹੜੇ ਇਦੋਂ ਅੱਗੇ ਮਸੀਹ ਦੇ ਵਿੱਚ ਹੋ ਕੇ ਮਰਨਗੇ।
Amen, amen.
Hallelujah. ਉਹਨਾਂ ਦੇ ਕੰਮ ਉਹਨਾਂ ਦੇ ਨਾਲ ਨਾਲ ਜਾਂਦੇ ਹਨ।
ਆਮੇਨ।
ਹਾਲੇਲੂਇਆ। ਲਿਖਿਆ ਉਹ ਮੁਰਦੇ ਆਰਾਮ ਪਾਉਣਗੇ ਕਿਉਂਕਿ ਉਹਨਾਂ ਦੇ ਕੰਮ ਉਹਨਾਂ ਦੇ ਨਾਲ ਨਾਲ ਜਾਂਦੇ ਹਨ, ਯਾਨੀ ਕਿ ਉਹ ਆਪਣੇ ਕੰਮਾਂ ਦੇ ਨਾਲ ਜਾਣਗੇ। ਹਾਲੇਲੂਇਆ। ਸਮਝ ਗਏ ਕਿ ਨਹੀਂ? ਇਸ ਲਈ ਜੋ ਮਸੀਹ ਦੇ ਵਿੱਚ ਮਰਦਾ ਹੈ, ਉਹ ਬੰਦਾ ਮਰਦਾ ਸਮਝਿਆ ਨਹੀਂ ਜਾਂਦਾ, ਬਲਕਿ ਸੋ ਜਾਂਦਾ ਹੈ। ਹਾਲੇਲੂਇਆ। ਸੋਣਾ ਕਿਆ ਹੈ? ਸ਼ਰੀਰਾਂ ਦੇ ਬਦਲ ਜਾਣ ਤੋਂ ਪਹਿਲਾਂ ਦੀ ਗੱਲ ਹੈ। ਸੋਣਾ ਕਿਆ ਹੈ? ਆਰਾਮ ਦੇ ਵਿੱਚ ਜਾਣਾ।
ਆਮੇਨ, ਆਮੇਨ।
ਹਾਲੇਲੂਇਆ। ਜਦੋਂ ਆਪਣਾ ਟਾਈਮ ਪੂਰਾ ਕਰ ਚੁੱਕਿਆ ਹੈ।
ਹਾਲੇਲੂਇਆ।
ਟਾਈਮ ਕਾਹਦੇ ਵਿੱਚ? ਯੀਸ਼ੂ ਮਸੀਹ ਦੇ ਵਿੱਚ।
ਆਮੇਨ।
ਜੀਣਾ ਮੇਰੇ ਲਈ ਤੇ ਮਰਨਾ ਮੇਰੇ ਲਈ ਲਾਭ।
ਮਸੀਹ ਆਮੇਨ।
ਹਾਲੇਲੂਇਆ, ਆਮੇਨ। ਤਾਈ ਸੰਤ ਪੌਲੁਸ ਨੇ ਕਿਹਾ, ਮੈਂ ਆਪਣੇ ਟਾਈਮ ਦੇ ਵਿੱਚ ਮਸੀਹ ਦੇ ਵਿੱਚ ਹੋ ਕੇ ਇੱਕ ਅੱਛੀ ਲੜਾਈ ਲੜ ਚੁੱਕਿਆ ਹਾਂ।
ਆਮੇਨ।
ਹਾਲੇਲੂਇਆ, ਆਮੇਨ।
ਹਾਲੇਲੂਇਆ।
ਮੈਂ ਚੰਗੀ ਦੌੜ ਦੌੜ ਚੁੱਕਿਆ ਹਾਂ।
ਆਮੇਨ, ਆਮੇਨ।
ਆਪਣੇ ਪੰ- ਕੰਮਾਂ ਨੂੰ ਦੱਸ ਰਿਹਾ ਹੋ।
ਆਮੇਨ, ਆਮੇਨ।
ਬੋਲੀ ਆਮੇਨ। ਆਪਣਾ ਪ੍ਰਗਟਾਵਾ ਪੇਸ਼ ਕਰ ਰਿਹਾ ਹੈ ਵੀ ਮੈਂ ਕੋਈ ਘੱਟ ਨਹੀਂ ਰਿਹਾ, ਮੈਂ ਚੋਟੀ ਦੇ ਪੱਥਰ ਤੱਕ ਪਹੁੰਚਿਆ।
ਹਾਲੇਲੂਇਆ। ਆਮੇਨ। ਆਮੇਨ, ਆਮੇਨ।
ਹਾਲੇਲੂਇਆ।
ਹਾਲੇਲੂਇਆ।
ਪ੍ਰਭੂ ਦੇ ਨਾਮ ਦੀ ਤਾਰੀਫ ਹੋਵੇ।
ਆਮੇਨ।
ਇਹ ਕੰਮ ਹਨ ਜੋ ਕਿ ਲੋਕ ਪ੍ਰਗਟ ਕਰ ਆਪਣੀ ਜ਼ਿੰਦਗੀ ਦੇ ਵਿੱਚ, ਆਪਣੀ ਦੇਹ ਦੇ ਵਿੱਚੋਂ, ਆਪਣੇ ਜ਼ਿੰਦਗੀ ਦੇ ਦੁਆਰਾ ਕਿ ਮੈਂ ਮਸੀਹੀ ਹਾਂ।
ਆਮੀਨ।
ਮੈਂ ਮਸੀਹ ਦੇ ਵਿੱਚ ਕਿੱਦਾਂ ਰਹਿਣਾ ਹੈ।
ਹਾਲੇਲੂਇਆ।
ਹਾਲੇਲੂਇਆ। ਕਿੰਨਾ ਸਮਝ ਆ ਰਿਹਾ ਹੈ? ਆਮੀਨ। ਠੀਕ ਹੈ।
ਜੀ।
ਇਸ ਕਰਕੇ ਉਹ ਪ੍ਰਭਾਵ ਜੋ ਸਿਖਰ ਤੇ ਹੈ, ਜਿਹੜਾ ਆਪਣੇ ਕੰਮ ਨੂੰ ਪ੍ਰਗਟ ਕਰਦਾ।
ਆਮੀਨ। ਆਮੀਨ, ਆਮੀਨ।
ਬੋਲੇ ਆਮੇਨ। ਹਾਲੇਲੂਇਆ।
ਹਾਲੇਲੂਇਆ।
ਇਸ ਕਰਕੇ ਮੇਰੇ ਭੈਣ ਤੇ ਭਰਾਵੋ, ਯਾਦ ਰੱਖੀਏ, ਯੋਹੰਨਾ ਲਿਖਣ ਲੱਗਦਾ ਹੈ, ਉਸ ਨੂੰ ਰੋਕ ਦਿੱਤਾ ਜਾਂਦਾ ਹੈ।
ਸਹੀ ਹੈ।
ਕਿਉਂ? ਕਿਉਂਕਿ ਉਹ- ਉਸ ਜੋ ਲਿਖਣ ਤੋਂ ਮਨਾ ਕੀਤਾ ਗਿਆ, ਉਹਦੇ ਬਾਰੇ ਟਾਈਮ ਕੋਈ ਹੋਰ ਸੀ ਕਿ ਉਹਦਾ ਖੁਲਾਸਾ ਕੋਈ ਕਰੇ।
ਹੂੰ
ਬੋਲੇ ਆਮੇਨ।
ਆਮੀਨ।
ਹਾਲੇਲੂਇਆ।
ਹਾਲੇਲੂਇਆ।
ਜਦੋਂ ਮੋਹਰਾਂ ਦੀ ਕਿਤਾਬ ਖੁੱਲਦੀ ਹੈ, ਉਹਨੇ ਕਿਹਾ ਦੂਤ ਧਰਤੀ ਪਰੇ ਹੈ।
ਆਮੀਨ।
ਹਾਲੇਲੂਇਆ। ਸੱਤਵੀਂ ਕਲੀਸਿਆ ਕਾਲ ਦਾ ਦੂਤ ਕਿੱਥੇ ਆ?
ਧਰਤੀ।
ਧਰਤੀ ਪਰ ਮੌਜੂਦ ਆ ਉਹ।
ਆਮੀਨ।
ਬੋਲੀ ਆਮੀਨ।
ਆਮੀਨ, ਆਮੀਨ।
ਤੇ ਉਹ ਸੰਦੇਸ਼ ਪ੍ਰਚਾਰ ਕਰੇਗਾ।
ਆਮੀਨ।
ਬੋਲੀ ਆਮੀਨ। ਉਹ ਤੁਰ੍ਹੀ ਵਜਾਵੇਗਾ, ਪਰਮੇਸ਼ਰ ਦੀ ਆਵਾਜ਼ ਨੂੰ ਲੈ ਕੇ ਆਊਗਾ।
ਆਮੀਨ।
ਉਹ ਕਹੇਗਾ, ਯਹੋਵਾ ਇਉਂ ਫਰਮਾਇਆ। ਹਾਲੇਲੂਇਆ। ਉਹ ਪਹਿਲੀ ਕ- ਅ, ਸੱਤਵੀਂ ਕਲੀਸਿਆ ਕਾਲ ਦਾ ਦੂਤ ਵੀ ਹੈ ਤੇ ਆਖਰੀ ਯੁੱਗ ਦਾ ਉਹ।